Manpreet Manne ਤੇ Prem Dhillon ਦਾ ਇੱਕ ਵਿਵਾਦ ਚੱਲ ਰਿਹਾ, ਜਿਸ ਦੇ ਵਿੱਚ ਹੁਣ manpreet Manne ਦਾ ਗੀਤ ਰਿਲੀਜ਼ ਹੋਇਆ ਡਾਇਰੈਕਟ ਟਾਕ, ਜਿਸ ਦੇ ਵਿੱਚ Prem Dhillon ਨੂੰ ਟਾਰਗੇਟ ਕੀਤਾ ਗਿਆ। Prem Dhillon ਦਾ ਪਿੱਛੇ ਜਿਹੇ ਇੱਕ ਗੀਤ ਆਇਆ ਸੀ ਨਾ ਦੇ ਕਾਂਟ, ਜਿਸ ਦੇ ਵਿੱਚ ਇੱਕ ਲਾਈਨ ਸੀ ਜਿਸ ਦਾ ਜਵਾਬ manpreet Manne ਨੇ ਆਪਣੇ ਨਵੇਂ ਗੀਤ ਦੇ ਵਿੱਚ ਦਿੱਤਾ ਹੈ।
ਵੇਖ ਲੱਗੇ ਸਾਨੂੰ ਪਾਉਣ ਕਈ ਪੌਲੋ, ਅਸੀਂ ਪਾਉਣ ਬਰਬਰੀ ਲੱਗੇ ਨੀ। ਬਾਰਾਂ ਵਿੱਚ ਬਰਬਰੀ ਪਾ ਕੇ ਛੱਡ ਤੇ, ਤੇਰੇ ਜਿਹੇ ਲੰਡੂ ਖੜਕਾ ਕੇ ਛੱਡ ਤੇ।
ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ manpreet Manne ਨੇ ਕਿਹਾ ਸੀ ਕਿ Prem Dhillon ਦੀ ਟੀਮ ਵੱਲੋਂ ਉਸ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇੱਕ ਵੀਡੀਓ manpreet Manne ਨੇ ਸ਼ੇਅਰ ਕੀਤੀ ਸੀ।
ਪ੍ਰੇਮ ਭਾਈ, ਤੈਨੂੰ ਇੱਕ ਗੱਲ ਕਹਿ ਦਵਾਂ, ਕੱਲ ਤੇਰੇ ਬੰਦਿਆਂ ਨੇ, ਟੀਮ ਨੇ ਮੈਨੂੰ ਫੋਨ ਲਾਇਆ ਮੇਰੇ ਜਵਾਕਾਂ ਬਾਰੇ। ਮੇਰੇ ਤਾਂ ਸ਼ਾਇਦ ਜੀ ਜਵਾਕ ਨਹੀਂ ਹੈਗੇ, ਵੀ ਤੈਨੂੰ ਕੁਝ ਨਹੀਂ ਕਰ ਸਕਦੇ, ਤੁਹਾਡੇ ਜਵਾਕਾਂ ਨੂੰ ਕਰਾਂਗੇ ਹਨਾ। ਫੁੱਦੂ ਉਹ ਜਵਾਕਾਂ ਦੇ ਤਾਂ ਕਦੇ ਵੀ ਕੋਈ ਨਹੀਂ ਜਾਂਦਾ ਹੁੰਦਾ, ਲੰਡੂ ਤੋਂ ਲੰਡੂ ਗਰੁੱਪ ਨਹੀਂ ਜਾਊਗਾ। ਤੁਸੀਂ ਗਏ ਮੈਂ ਫਿਰ ਵੀ। ਦੂਜੀ ਗੱਲ, ਮੰਨਾ ਰੁਕਿਆ ਹੋਇਆ ਸੀ, ਹੁਣ ਨਹੀਂ ਰੁਕਦਾ।
ਬਾਕੀ ਇਸ ਵਿਵਾਦ ਦੇ ਬਾਰੇ ਤੁਹਾਡਾ ਕੀ ਕਹਿਣਾ, ਵੀਡੀਓ ਥੱਲੇ comment ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।